ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਤਲਵੰਡੀ ਸਾਬੋ ਸ਼ਰਮੇ ਕੋਲੇ, ਤੇ ਬਾਈਆਂ ਕੋਲੇ ਬਹੁਤ ਸੋਹਣੇ ਟਰੈਕਟਰ ਆ, ਤੇ ਬਾਈਆਂ ਨਾਲ ਕਰਾਉਂਦੇ ਆ ਗੱਲਬਾਤ। ਤੇ ਸਤਿ ਸ੍ਰੀ ਅਕਾਲ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ। ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਬਾਈ।
ਹਾਂਜੀ,
ਅਹ Bhullar Talwandi Sabo ala ਤੇ ਸ਼ਰਮਾ ਤਲਵੰਡੀ ਸਾਬੋ ਵਾਲਾ, ਦੋਨੇ ਚੈਨਲ ਬਾਈ ਚੱਕ ਦਿਆ ਕਰੋ ਹਨਾ।
ਦਾ ਚੱਕ ਦਿਆ ਕਰੋ ਫੱਟੇ। ਤੇ ਆਪਣੇ ਛੱਤੀ ਸੌ ਦੋ ਬਾਰੇ ਦੱਸੋ ਜੀ ਸ਼ਰਮਾ ਜੀ।
ਅੱਜ ਦਿਖਾਉਣਾ ਜੀ ਛੱਤੀ ਸੌ ਦੋ ਭੁੱਲਰ, ਚਾਰੇ ਪਾਸੇ ਦਿਖਾ ਦੇ, ਤਿੰਨ ਸਪੀਡ ਆ, ਸਾਰਾ ਰੀਜਨਲ ਕੋਕਾ ਪੀਸ ਹੀ ਆ ਟਰੈਕਟਰ ਬਾਈ।
ਬਹੁਤ ਸੋਹਣਾ ਟਰੈਕਟਰ। ਹਾਂਜੀ ਹਾਂਜੀ,
ਟਾਇਰ ਤਾਂ ਐਂ ਲੱਗਦਾ ਜਿਵੇਂ ਅੱਜ ਹੀ ਚੜਾ ਕੇ ਲਿਆਂਦੇ ਹੁੰਦੇ ਆ, ਦੇਖ ਠੀਕ ਆ, ਕੋਈ ਦੇਸੀ ਜੀ ਕੰਪਨੀ ਨਹੀਂ ਤੇ ਉਹਨਾਂ ਦੇ ਟਾਇਰ ਆ, ਮੂਹਰਲੇ ਬੀਕੇਟੀ ਦੇ ਟਾਇਰ ਆ ਬਾਈ।
ਅੱਜ ਹੀ ਪਾਏ ਨੇ ਪੋਲੋ ਦੇ। ਤੇ ਸਾਈਡ ਗੇਅਰ ਆ, ਮੂਹਰਲੇ ਵੀ ਨਵੇਂ ਆ ਹਨਾ।
ਚਾਰੇ ਪਾਸੇ ਦਿਖਾ ਦੇ ਵੀਰੇ।
ਇਹ ਪੰਜਾਬ ਨੰਬਰ ਆ ਸ਼ਰਮਾ ਕਿ ਹਰਿਆਣਾ?
ਹਰਿਆਣਾ ਜੀ। ਐਨਓਸੀ ਮਿਲ ਜੂਗੀ,
ਹਰਿਆਣਾ ਨੰਬਰ ਆ ਭਰਾ ਮੇਰਾ।
ਠੀਕ ਆ, ਵਿੱਚ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ।
ਤੇ ਇੰਜਨ ਗੇਅਰ ਓਕੇ ਜਮਾ ਜੀ?
ਬਾਹ ਕੇ ਲੈ ਕੇ ਜਾਵੇ ਯਾਰ, ਤਸੱਲੀ ਕਰਕੇ ਲੈ ਕੇ ਜਾਵੇ। ਜਦੋਂ ਪਾਟੇ ਨੋਟ ਨਹੀਂ ਆਪਾਂ ਕਿਸੇ ਦਾ ਲੈਂਦੇ, ਮਾੜਾ ਟਰੈਕਟਰ ਕਿਉਂ ਲਓ ਸਾਡਾ ਬਾਈ ਤੁਸੀਂ?
ਸਹੀ ਗੱਲ ਹੈ ਜੀ।
ਹੈ ਦੋ ਹਜ਼ਾਰ ਨਹੀਂ
ਤੇ ਇਹ ਤੇ ਲੋਨ ਫਾਈਨੈਂਸ ਹੋ ਜੂਗਾ ਸ਼ਰਮਾ?
ਫੈਂਸ ਨਹੀਂ ਹੁੰਦਾ।
ਇਹ ਤੇ ਨਹੀਂ ਹੋਣਾ ਜੀ।
ਨਹੀਂ ਦੋ ਹਜ਼ਾਰ ਨੌ ਮਾਡਲ ਆ, ਤਿੰਨ ਸੱਠ ਡਿਮਾਂਡ ਆ, ਤਿੰਨ ਸਪੀਡ ਆ।
ਨੌ ਮਾਡਲ ਆ। ਹਾਂਜੀ ਹਾਂਜੀ,
ਹੁਣ ਆਪਾਂ ਇਹ ਤੋਂ ਪੁੱਛਦੇ ਹਾਂ ਬਾਈ ਕਿੰਨੇ ਪੈਸਿਆਂ ਦਾ?
ਨੌ ਮਾਡਲ ਆ, ਤਿੰਨ ਲੱਖ ਤੇ ਸੱਠ ਹਜ਼ਾਰ।
ਬਸ ਲੈਣ ਦੇਣ ਤਿੰਨ ਲੱਖ ਤੀਹ ਹਜ਼ਾਰ ਆ।
ਬਸ ਵੈਰੀ ਗੁੱਡ। ਬਾਈ ਨੇ ਗੱਲ ਕੀਤੀ ਹੈ ਵਧੀਆ, ਸਵਾਦ ਆ ਗਿਆ।
ਹਾਂਜੀ
ਤੇ ਪਰ ਮੇਰੇ 'ਚ ਇੱਕ ਕਮੀ ਆ ਬਾਈ, ਮੈਂ ਬਹਿਤ ਕਰਨ ਨੂੰ ਹਟਦਾ ਨਹੀਂ, ਠੀਕ ਹੈ, ਮੈਂ ਅਡਾਉਣੇ ਹੀ ਡਾਉਣੇ ਹੁੰਦੇ ਬਾਈ।
ਅੱਛਾ।
ਕੁਛ ਕਹੀ ਆਏ ਬਾਈ, ਠੀਕ ਹੈ ਗੱਲ ਹੋਊ ਲਾਸਟ ਕੰਮ, ਐਦੂ ਘਟਣਾ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ,
ਸਵਾ ਤਿੰਨ ਲੱਖ ਰੁਪਏ ਦਾ ਟਰੈਕਟਰ ਬਾਈ ਤੋਂ ਲੈ ਲੈ। ਕਿਉਂ ਜੀ?
ਠੀਕ ਆ ਜੀ।
ਕਿਉਂ ਬਾਈ ਰਾਜੀ ਕਰਕੇ ਘਟਵਾਏ, ਐਵੇਂ ਨਹੀਂ ਘਟਾਏ ਬਾਈ ਆਪਾਂ।
ਹਾਂ ਠੀਕ ਆ ਜੀ, ਸਵਾ ਤਿੰਨ ਲੱਖ ਦਾ ਬਾਈ ਕਹਿੰਦਾ ਛੱਡ ਦਾਂਗੇ।
ਉਹ ਇਹਦਾ ਰੇਟ ਰੂਟ ਨਹੀਂ ਲਿਖਿਆ ਬਾਈ,
ਤੇ ਅੱਗੇ ਆ ਗਿਆ ਭਰਾ ਮੇਰੇ ਅਰਜਨ,
ਸੀਰੇ ਦਾ ਰੇਟ ਵੀ ਲਿਖਿਆ।
ਅਰਜਨ ਵੈਲੀ। ਤੇ ਭਰਾ ਮੇਰੇ ਪਾਵਰ ਸਟੀਅਰਿੰਗ ਆ, ਬਹੁਤ ਸੋਹਣਾ ਟਰੈਕਟਰ ਆ।
ਟਰੈਕਟਰ ਦੇ ਟਾਇਰ ਬਾਈ ਚੰਗੇ ਆ, ਅੱਸੀ ਪੈਸੇ ਟਾਇਰ ਆ ਬਾਈ, ਸਾਰਾ ਰੀਜਨਲ ਆ
ਟਰੈਕਟਰ ਦੇ ਹਾਂ ਅਰਜਨ ਟਰੈਕਟਰ ਆ, ਬਹੁਤ ਸੋਹਣਾ ਟਰੈਕਟਰ ਆ, ਰੀਜਨਲ ਹੈ ਸਾਰਾ ਹਨਾ ਸ਼ਰਮਾ?
ਤੇ ਹਾਈ ਸਪੀਡ। ਹਾਂ ਆਹ ਦੇਖ ਹਾਈ ਹਰਿਆਣਾ ਨੰਬਰ ਤੇ ਪੰਜਾਬ ਬਾਈ।
ਰੀਜਨਲ ਹੈ ਸਾਰਾ ਭਰਾ ਮੇਰੇ। ਤੇ ਹਰਿਆ ਹਰਿਆਣਾ ਨੰਬਰ ਆ,
ਮਾਡਲ ਕਿਹੜਾ? ਦੋ ਹਜ਼ਾਰ ਤਿੰਨ ਮਾਡਲ ਆ ਬਾਈ।
ਹਰਿਆਣਾ ਨੰਬਰ
ਪੁਰਾਣਾ ਟਰੈਕਟਰ ਵਿੱਚ ਕੱਟਿਆ ਜਾਊਗਾ, ਲੋਨ ਫਾਈਨੈਂਸ ਹੁੰਦਾ ਨੀ।
ਦੋ ਹਜ਼ਾਰ ਤਿੰਨ ਮਾਡਲ ਆ ਇਹ।
ਹਾਂਜੀ, ਹਰਿਆਣਾ ਨੰਬਰ।
ਠੀਕ ਆ। ਤੇ ਡਿਮਾਂਡ ਮੂਡ ਕੀ ਹੈ ਜੀ?
ਕੀ ਡਿਮਾਂਡ ਆ ਸੀਗੇ?
ਇਹਦਾ ਦੋ ਪਚਾਨਵੇਂ ਬਾਈ,
ਉਰੇ ਆ ਮੇਰੇ ਕੋਲ।
ਦੋ ਲੱਖ ਤੇ ਬਾਈ ਕਹਿੰਦਾ ਪਚਾਨਵੇਂ ਹਜ਼ਾਰ ਮੰਗਦੇ ਆ,
ਕਿੰਨੇ ਪੈਸਿਆਂ ਦਾ? ਦੋ ਪਚਾਨਵੇਂ ਤਾਂ ਮੈਨੂੰ ਸੁਣ ਗਿਆ ਬਾਈ।
ਉਹ ਦੋ ਲੱਖ ਪਝੱਤਰ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ ਬਾਈ।
ਤੇ ਬਾਕੀ ਨੂੰ ਪੁੱਛਦੇ ਆ ਕਿੰਨੇ ਦਾ ਛੱਡ ਦੇਣਗੇ।
ਦੋ ਪਚਾਨਵੇਂ ਰੇਟ ਆ, ਦੋ ਪਝੱਤਰ ਦਾ ਦੇ ਦੇਗਾ।
ਹਾਂ,
ਹਾਜ਼ਮਨ ਜੀ ਨਹੀਂ ਕੋਈ ਗੱਲ, ਕੋਈ ਜਾਇਜ਼ ਜੀ ਗੱਲ ਕਰਦੇ ਪਏ ਕੋਈ ਕਿ ਮੈਂ ਡਾਦਾ
ਹੋਰ ਪੰਜ ਹਜ਼ਾਰ ਘੱਟ ਦੇ ਦੇ।
ਪੈਂਹਠ ਹਜ਼ਾਰ ਦਾ ਟਰੈਕਟਰ ਲੈ ਲਾਂਗੇ ਬਾਈ ਤੋਂ। ਬਾਈ ਕੁਛ ਕਹੀ ਆ। ਕਿਉਂ ਸੀਰੇ?
ਦੋ ਲੱਖ ਪੈਂਹਠ ਹਜ਼ਾਰ ਦਾ।
ਦੇ ਦਿਆਂਗੇ ਵੀਰੇ, ਕੋਈ ਗੱਲ ਨਹੀਂ।
ਹੈਂ
ਬਾਕੀ ਟਾਇਰ ਟੂਰ ਤੁਸੀਂ ਹੁਣ ਨਵੇਂ ਟਾਇਰ ਆ ਹਨਾ।
ਠੀਕ ਹੈ।
ਟਾਇਰ ਦਾ ਦੱਸ ਤੇ ਬਾਈ ਯਾਰ ਨੱਬੇ ਪੈਸੇ ਹੈਗੇ ਆ।
ਹਾਂ ਹਾਂ, ਬੀਕੇਟੀ ਦੇ ਟਾਇਰ
ਹਾਂਜੀ ਹਾਂਜੀ ਹਾਂਜੀ,
ਹਾਂ,
ਹੈ, ਨਵੀਂ ਬੈਟਰੀ ਹੈ,
ਤੇ ਸੋਹਣਾ ਟਰੈਕਟਰ ਆ ਭਰਾ ਮੇਰੇ,
ਉਦੋਂ ਬਾਅਦ
ਸਟਿੱਕਰ ਸਾਰਾ ਓਰੀਜਨਲ ਹੈ।
ਦੋ ਪੈਂਹਠ ਦਾ ਦੇ ਦਾਂਗੇ ਬਾਈ।
ਆਹ ਪੁਰਜਾ ਬੜਾ ਘੱਟ ਮਿਲਦਾ ਯਾਰ, ਪੰਤਾਲੀ, ਇਹ ਬੜਾ ਘੱਟ ਮਿਲਦਾ।
ਤੇ ਆਹ ਆ ਗਿਆ ਸੋਨਾਲੀਕਾ। ਹਾਂਜੀ, ਪੰਜਾਬ ਨੰਬਰ ਆ ਨਾ, ਡਬਲ ਡਿਸਟ੍ਰੀਬਿਊਟਰ ਆ ਤੇ ਸਾਈਡ ਗੇਅਰ ਆ।
ਡਬਲ ਡਿਸਟ੍ਰੀਬਿਊਟਰ ਆ, ਫਸਟ ਪਾਰਟੀ ਟਰੈਕਟਰ।
ਪਹਿਲੇ ਘਰ ਦਾ ਟਰੈਕਟਰ ਆ ਬਾਈ ਕਹਿੰਦਾ।
ਨਾਲ ਦੇ ਟਾਇਰਾਂ ਸਾਰਾ ਓਰੀਜਨਲ ਆ ਬਾਈ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਨਾਲ ਦੇ ਟਾਇਰ ਆ ਭਰਾ ਮੇਰੇ। ਤੇ ਦੇਖੋ ਫਿਰ।
ਇਹਦੇ ਟਰੈਕਟਰ ਤੇ ਲੋਨ ਹੋ ਜੂਗਾ ਬਾਈ ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ, ਪਰ ਸਿਬਲ ਸਹੀ ਹੋਣਾ ਚਾਹੀਦਾ ਤੁਹਾਡਾ।
ਅੱਛਾ ਜੀ। ਹਾਂਜੀ।
ਇਹ ਲਿਖੀ ਬੈਠਾ ਜੀ ਸਾਢੇ ਤਿੰਨ ਲੱਖ ਰੁਪਈਆ।
ਕਿਹੜਾ ਮਾਡਲ ਹੈ ਜੀ?
ਮਾਡਲ ਚੌਦਾਂ
ਚੌਦਾਂ ਮਾਡਲ
ਚੌਦਾਂ ਮਾਡਲ ਆ ਭਰਾ ਮੇਰੇ, ਪੰਜਾਬ ਨੰਬਰ ਆ।
ਚੌਦਾਂ ਮਾਡਲ ਆ ਜੀ, ਪੰਜਾਬ ਨੰਬਰ। ਕਿੰਨੇ ਦਾ?
ਤਿੰਨ ਲੱਖ ਪੈਂਤੀ ਹਜ਼ਾਰ ਦਾ। ਮਾਨਤਾਨ
ਕਿਉਂ ਦੋ ਲੱਖ ਪੈਂਤੀ ਹਜ਼ਾਰ ਚ ਮਾਨਤਾਨ ਹੋ ਜੂਗਾ ਜੀ।
ਹਾਂ
ਮਾਨਤਾਨ ਤਾਂ ਬਾਈ ਮੇਰੀ ਗੱਲ ਸੁਣ ਲਾ, ਮਾਨਤਾਨ ਤਾਂ ਪੰਜਾਬੀਆਂ ਦਾ ਪੰਜਾਬੀ ਚ ਦੋ ਤਰ੍ਹਾਂ ਦਾ ਹੁੰਦਾ।
ਹਾਂਜੀ।
ਇੱਕ ਤਾਂ ਹੋ ਜਾਂਦਾ ਕਿ ਬਈ ਅੱਜ ਤੇਰਾ ਮਾਨਤਾਨ ਕਰਾਂਗੇ ਇਹਦਾ ਅੱਜ ਆਪਾਂ ਕਿ ਅੰਦਰ ਬਾੜ ਦੂੰ ਨੂੰ ਮਾਰ ਕੇ ਜੇ ਕਰਾਂਗੇ ਮਾਨਤਾਨ, ਐ ਹੁੰਦਾ
ਹਾਂ
ਐ ਨਹੀਂ ਸ਼ਰਮਾ
ਮਾਨਤਾਨ।
ਹਾਂ ਹਾਂ
ਮਾਨਤਾਨ
ਪੇਮੈਂਟ ਤੋਂ ਮਾਨਤਾਨ ਹੋਊਗਾ।
ਉਹ ਮਾਣ ਤਾਣ ਨਹੀਂ ਕਰਦੇ ਬਾਈ ਇਹਦੇ।
ਮੈਂ ਹੁਣੇ ਕਰੂੰ ਬਾਈ ਮਾਨਤਾਨ ਇਹਦਾ। ਕਿੰਨੇ ਦਾ?
ਬਾ ਕਰਦੀ ਸ਼ਰਮੇ ਤੋਂ ਆਦੇ ਹਿਸਾਬ ਨਾਲ
ਨਹੀਂ ਮੈਂ ਤਾਂ ਤੂੰ ਤੇ ਦਵਾਉਂਦਾ ਉਹਨਾਂ ਦੇ।
ਦਵਲ ਦੇ ਦੋ ਤੇ ਕੋਈ ਨਹੀਂ ਜਿਹੜੇ ਦਵਲਣੇ ਆ।
ਹੂੰ
ਕਿੰਨਾ ਕਿਹਾ ਸੀ ਤੂੰ?
ਤਿੰਨ ਲੱਖ ਪੈਂਤੀ ਹਜ਼ਾਰ।
ਗੁੱਸਾ ਜਿਹਾ ਤਾਂ ਨਹੀਂ ਕਰਦਾ ਕਿ ਟਰੈਕਟਰ ਖਰਾਬ ਕਰਤਾ ਸਾਡਾ?
ਨਾ ਨਾ ਨਹੀਂ ਨਹੀਂ
ਕੁਛ ਕਹੀ ਜਾਵੇ ਭਾਈ ਯਾਰ, ਪੁਰਾਣਾ ਵੀ ਕੱਟ ਲਾਂਗੇ, ਲੋਨ ਫੈਂਸ ਵੀ ਕਰਾ ਦਾਂਗੇ।
ਹਾਂਜੀ ਹਾਂਜੀ।
ਕਹਿਦਾ ਬਾਈ ਪੱਚੀ ਹਜ਼ਾਰ ਦਾ ਟਰੈਕਟਰ ਲੈ ਲਾਂਗੇ।
ਕਹਿ ਦੇ।
ਠੀਕ ਹੈ ਜੀ। ਦੇਖ ਲਓ ਭਰਾ ਮੇਰੋ।
ਐਦੂ ਘਟਨਾ ਨਹੀਂ ਬਾਈ ਕਿ ਮੌਕੇ ਤੇ ਕਹਿਦਾ ਬਾਈ ਤੁਸੀਂ ਮੰਗੇ ਸੀ, ਮੰਗੇ ਤਾਂ ਸਾਢੇ ਤਿੰਨ ਆ।
ਹਾਂਜੀ ਹਾਂਜੀ। ਹਾਂ ਤੇ
ਠੀਕ ਹੈ ਨਾ ਗੱਲ?
ਨਹੀਂ ਠੀਕ ਆ। ਹਾਂ
ਤੇ ਅੱਠ ਸੌ ਪਚਵੰਜਾ ਪੰਜਾਬ ਨੰਬਰ ਆ,
ਉਦੋਂ ਬਾਅਦ ਆ ਗਿਆ ਬਾਈ ਅੱਠ ਸੌ ਪਚਵੰਜਾ। ਅੱਜ ਨਾ ਤੁਹਾਨੂੰ ਨਵੀਂ ਕੈਟਾਗਰੀ ਨਾਲ ਗੱਲ ਕਰਾਵਾਂਗੇ।
ਪੰਜਾਬ ਨੰਬਰ ਆ ਭਰਾ ਮੇਰੇ।
ਨਵੀਂ ਕੈਟਾਗਰੀ ਆਈ ਆ ਸਾਡੇ ਅੱਜ ਮੰਡੀ 'ਚ।
ਤੇ ਟਰੈਕਟਰ ਇਹ ਵੀ ਸੁੱਕਾ, ਟਾਇਰ ਟੂਰ ਬਹੁਤ ਸੋਹਣੇ ਆ।
ਕੋਈ ਨਹੀਂ ਬਾਈ, ਨੜਿਨਵੇਂ ਮਾਡਲ ਆ, ਟਾਇਰ ਨਵੇਂ ਆ ਬਾਈ, ਨੱਬੇ ਪਚਾਨਵੇਂ।
ਹਾਂ, ਗੁੱਡੀਅਰ ਦੇ ਟਾਇਰ ਆ ਮਗਰਲੇ।
ਇੱਕ ਗੱਲ ਹੋਰ ਆ, ਬੰਦੇ ਦੇ ਨਹੀਂ ਮਾਰਦੇ ਬਾਈ ਕੈਮਰਾ, ਠੀਕ ਆ।
ਹਾਂਜੀ ਹਾਂਜੀ
ਬੁੱਧਵਾਰ ਨੂੰ ਦਾ ਟਰੈਕਟਰ ਵੇਚਦਾ ਤੇ ਲੈਂਦਾ ਨਾ ਵਾ, ਹਾਂ, ਤੇ ਬਾਕੀ ਦਿਨ ਬਾਈ ਉਹ ਸਬਜ਼ੀ ਵੇਚਦਾ ਤੇ ਮੇਰਾ ਮਿੱਤਰ ਆ।
ਹਾਂਜੀ। ਅੱਛਾ। ਹਾਂ। ਅੱਛਾ ਜੀ। ਹਾਂਜੀ।
ਕਿਉਂ ਬਈ?
ਠੀਕ ਆ ਜੀ।
ਹੈ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਆਪਾਂ ਹਨਾ?
ਹਾਂ ਕੱਟ
ਕੱਟ ਲੈਂਗੇ।
ਅੱਛਾ।
ਇੱਕ ਪਚਾਨਵੇਂ ਦੀ ਕੀ ਬੇਟਾ, ਕਿੰਨੇ ਦਾ ਹੋਇਆ?
ਨੜਿਨਵੇਂ ਮਾਡਲ ਆ,
ਹਾਂ ਕਿੰਨੇ ਦਾ? ਇੱਕ ਅੱਸੀ ਦਾ। ਹੈ ਨਾ ਨਾ, ਇੱਕ ਅੱਸੀ ਦਾ ਕੌਣ ਲਊ ਇਹਨੂੰ?
ਨੜਿਨਵੇਂ ਮਾਡਲ ਆ ਭਰਾ ਮੇਰੇ।
ਜਾਇਜ਼ ਬੰਦੇ ਦੀ ਗੱਲ ਕਰ।
ਤੇ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਬਾਈ ਨੇ ਰੇਟ ਰੱਖਿਆ।
ਕਿੰਨੇ ਦਾ ਬੋਲ ਬੋਲ? ਹਾਂ ਠੀਕ ਹੈ, ਬੋਲ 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 ਕਿੰਨੇ ਦਾ?
ਤੇ ਕਿੰਨੇ ਦਾ ਛੱਡ ਦੋਗੇ?
ਕਿੰਨੇ ਦਾ ਬੋਲ? ਦਸ ਪਚੱਤਰ ਪਚੱਤਰ ਹਜ਼ਾਰ ਕਹਿੰਦਾ ਜੀ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਟਰੈਕਟਰ ਲੈ ਜਾਓ। ਜੇ ਤੇਰੇ ਫਿਰ ਜੇ ਕਰ ਲੱਗਿਆ ਫੇਰ ਕਰ ਲਾਂਗੇ।
ਠੀਕ
ਕਹਿੰਦਾ ਬਾਈ ਸਬਜ਼ੀ ਨਾਲ ਧਨੀਆ ਦੇ।
ਠੀਕ ਹੈ ਜੀ। ਤੇ ਇਦੋਂ ਬਾਅਦ ਆ ਗਿਆ ਭਰਾ ਮੇਰੇ ਅੱਠ ਸੌ ਪਚਵੰਜਾ।
ਲੈ ਤੈਨੂੰ ਨਾ ਕੋਕਾ ਪੀਸ ਦਿਖਾਉਣਾ ਢਿੱਲੋਂ, ਕੋਕਾ ਪੀਸ ਆ।
ਹਾਂ, ਭੁੱਲਰ ਸਾਹਿਬ ਹੈ।
ਹਾਂ ਭੁੱਲਰ ਸਾਹਿਬ, ਸੌਰੀ ਬਾਈ।
ਤੇ ਆ ਦੇਖੋ,
ਚਾਰੇ ਪਾਸੋਂ ਦਿਖਾ ਦੇ। ਇੱਕ ਮਾਡਲ ਸਤਾਰਾਂ, ਟਰੈਕਟਰ ਦੀ ਕੰਡੀਸ਼ਨ ਹੈਗੀ ਆ ਵੀਹ ਇੱਕੀ ਵਾਰ।
ਸਹੀ ਗੱਲ ਆ। ਟਰੈਕਟਰ ਭਰਾ ਮੇਰੇ ਮੰਨ ਕੇ ਚੱਲ ਤੁਸੀਂ ਐਂ ਨਹੀਂ ਕਹਿ ਸਕਦੇ ਏਜੰਸੀ ਚੋਂ ਆਇਆ ਕਿ ਮੰਡੀ ਤੋਂ ਲਿਆਂਦਾ।
ਪਿਛਲਾ ਚੌਂਕੜਾ ਤਾਂ ਬਾਈ ਨਵਾਂ ਹੀ ਆ,
ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਹਾਂਜੀ
ਪਿਛਲਾ ਚੌਂਕੜਾ ਤਾਂ ਨਵਾਂ ਹੀ ਆ, ਵੀਹ ਕੇ ਇੱਕੀ ਦਾ।
ਹਾਂ, ਨਵੇਂ ਟਾਇਰ ਆ ਮਗਰਲੇ ਤਾਂ, ਅਗਲੇ ਨਾਲ ਦੇ ਆ ਬਾਈ ਕਹਿੰਦਾ।
ਅਗਲੇ ਨਾਲ ਦੇ ਆ ਬਾਈ ਸੱਠ ਕੇ ਪੈਸੇ।
ਤੇ ਪੰਜਾਬ ਨੰਬਰ ਆ ਜੀ, ਹਰ
ਨਹੀਂ ਹਰਿਆਣਾ ਨੰਬਰ ਐਨ ਓ ਸੀ ਮਿਲ ਜੂਗੀ।
ਹਰਿਆਣਾ ਨੰਬਰ ਆ।
ਹਰਿਆਣਾ ਨੰਬਰ ਆ ਭਰਾ ਮੇਰੇ, ਉੱਨੀ ਸੌ ਮਿਲ ਜੂਗੀ। ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਤੇ ਬਾਈਆਂ ਨਾਲ ਕਰਦੇ ਆ ਗੱਲ। ਸਤਾਰਾਂ ਮਾਡਲ।
ਟਰੈਕਟਰ ਦੇ ਵਿੱਚ ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫੈਂਸ ਹੋ ਜੂਗਾ।
ਹਾਂਜੀ। ਲੋਨ ਫਾਈਨੈਂਸ ਵੀ ਹੋ ਜੂਗਾ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ।
ਉਹ ਫਿਰ ਪਿੱਛੇ ਲਿਆ ਬਾਈ, ਲਾਂਭਾ ਦਿੰਦੇ ਆ ਲੋਕ ਕਿ ਬਾਈ ਪਿੱਛੋਂ
ਹਾਂਜੀ।
ਦਿਖਾ ਦੇ ਪਿੱਛੋਂ ਪਾਛੋਂ ਸਾਰਾ।
ਨਹੀਂ ਦਿਖਾਉਂਦੇ ਹੁੰਦੇ ਤੁਸੀਂ।
ਸਾਰਾ ਟਰੈਕਟਰ ਆ ਦੇਖ ਲਓ ਭਰਾ ਮੇਰੇ,
ਠੀਕ ਹੈ ਗੱਲ।
ਆਹ ਦੇਖੋ, ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ।
ਤੇ ਸ਼ਰਮਾ ਜੀ, ਕਿੰਨੀ ਡਿਮਾਂਡ ਆ?
ਆ ਜਾ ਉਰੇ ਆ ਜਾ ਬਾਈ ਹੁਣ ਤੂੰ ਮੇਰੇ ਕੋਲੇ। ਡਿਮਾਂਡ ਤਾਂ ਲਿਖੀ ਦਾ ਬੈਠਾ ਪੰਜ ਸੱਤਰ ਹਜ਼ਾਰ ਇਹ।
ਪੰਜ ਲੱਖ ਸੱਤਰ ਹਜ਼ਾਰ।
ਕਿੰਨੇ ਦਾ ਹੋਏ?
ਸਾਢੇ ਪੰਜ ਲੱਖ ਦਾ ਹਾਂ ਜਾਂ ਨਹੀਂ ਹੈ ਬਸ, ਮਾਨ ਤਾਣੀ।
ਨਾ ਨਾ, ਮੈਂ ਬਹਿਤ ਕਰਨ ਨੂੰ ਹਟਦਾ ਨਹੀਂ।
ਬਾਈ ਕਹਿੰਦਾ ਸਾਢੇ ਪੰਜ ਲੱਖ ਦਾ ਦੇਵਾਂਗੇ। ਤੇ ਬਾਕੀ ਆਪਾਂ ਸ਼ਰਮਾ ਬਹਿ ਤਾਂ ਕਰੂ ਕਰੂ ਮਾੜੀ ਮੋਟੀ।
ਪੂਰੀ ਕਸੂਤੀ ਬਹਿਤ ਆ ਬਾਈ ਮੈਨੂੰ। ਪੰਜ ਲੱਖ ਤੇ ਪੰਤਾਲੀ ਹਜ਼ਾਰ ਦਾ ਲੈ ਲਾਂਗੇ। ਹਾਂ ਨਾ ਨੂੰ ਤਾਂ ਯਾਰ ਮ- ਮੂੰਹੋਂ ਮੰਗੀ ਤਾਂ ਮੌਤ ਨਹੀਂ, ਮੌਤ ਨਹੀਂ ਮਿਲਦੀ ਬਾਈ ਯਾਰ।
ਬਈ ਟਰਬਾ ਕੇ ਤਸੱਲੀ ਕਰਕੇ।
ਹਾਂਜੀ ਹਾਂਜੀ। ਤੇ ਸ਼ਰਮਾ ਜੀ, ਆਪਣਾ ਨੰਬਰ ਬੋਲ ਦਿਓ, ਨੰਬਰ ਬੋਲ ਦਿਓ ਸ਼ਰਮਾ ਜੀ, ਨੰਬਰ ਬੋਲ ਦਿਓ ਆਪਦਾ।
ਕਿਹਦਾ ਬੋਲ ਦਾਂਗੇ? ਆ ਜਾ ਆ ਵੀ ਪਾ ਦੇ ਯਾਰ।
ਬੋਲੋ ਕਰਾਂ ਉਹ।
ਲੈ ਪ੍ਰੀਤ ਪਾ ਦੇ ਇੱਕ ਅੱਜ ਬਸ। ਕਿਹਦਾ ਪ੍ਰੀਤ ਇਹ?
ਤੇ ਆ ਪ੍ਰੀਤ ਹੋਰ ਪਾ ਦੇਣਾ ਇੱਕ। ਆ ਵੇਖ ਲਓ ਭਰਾ ਮੇਰੇ, ਦੋ ਹਜ਼ਾਰ ਪੰਦਰਾਂ ਮਾਡਲ ਆ, ਪੰਜਾਬ ਨੰਬਰ ਆ ਤੇ ਸੋਹਣੇ ਆ ਟਾਇਰ ਵੀ।
ਥ੍ਰੀ ਸਪੀਡ,
ਪ੍ਰੀਤ ਦੇਖੋ,
ਥ੍ਰੀ ਸਪੀਡ ਆ, ਚਾਰੇ ਟਾਇਰ ਬਾਈ ਹੈਗੇ ਨੱਬੇ ਪਚਾਨਵੇਂ ਪੈਸੇ ਆ।
ਤੇ ਡਿੱਕ ਡੁੱਕ ਵਿੱਚ ਹੀ ਆ।
ਡੈਕ ਡੁੱਕ ਜਾ ਵਿੱਚ ਹੀ ਆ ਬਾਈ।
ਥ੍ਰੀ ਸਪੀਡ ਹੈ ਇਹ।
ਥ੍ਰੀ ਸਪੀਡ,
ਬਹੁਤ ਸੋਹਣਾ ਰੇਟਰ ਪਿਆ ਵੀ, ਟਾਇਰ ਟੂਰ ਘੈਂਟ ਆ ਭਰਾ ਮੇਰੇ।
ਡੈਕ ਡੁੱਕ ਜਾ ਵਿੱਚ ਹੀ ਆ।
ਸਾਈਡ ਸਾਈਡ ਗੇਅਰ ਆ ਇਹਦੇ ਹਨਾ, ਉਹ ਅੱਠ ਸੌ ਪਚਵੰਜਾ ਵਾਂਗੂ ਜਿਵੇਂ ਹੁਣ ਆਏ ਨਵੇਂ ਜੇ, ਇੱਕੋ ਹੀ ਗੇਅਰ ਜਿਹਾ।
ਬਠਿੰਡਾ ਨੰਬਰ ਆ। ਹਾਂਜੀ ਹਾਂਜੀ ਹਾਂਜੀ, ਟੌਪ ਮਾਡਲ ਹੀ ਹੈ ਇਹ।
ਅੱਛਾ ਅੱਛਾ।
ਬਠਿੰਡਾ ਨੰਬਰ। ਕਿੱਥੇ ਆਏ ਮਾਲਕ ਦਾ ਯਾਰ? ਸਾਢੇ ਚਾਰ ਲਿਖੀ ਬੈਠਾ,
ਦੋ ਹਜ਼ਾਰ ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਸਾਢੇ ਚਾਰ ਲੱਖ ਬਾਈ ਨੇ ਡਿਮਾਂਡ ਆ, ਸਵਾ ਚਾਰ ਲੱਖ ਦਾ।
ਸਾਢੇ ਚਾਰ ਲਿਖੀ ਬੈਠਾ, ਸਵਾ ਚਾਰ ਲੱਖ ਦਾ ਟਰੈਕਟਰ ਲੈ ਲਾਂਗੇ। ਮਾਲਕ ਹੀ ਨਹੀਂ ਇੱਥੇ ਬਾਈ।
ਠੀਕ ਹੈ ਜੀ। ਤੇ
ਠੀਕ ਹੈ ਗੱਲ। ਕੋਈ ਟਰੈਕਟਰ ਲੈਣਾ ਹੋਵੇ ਵੀਰੇ, ਆਪਾਂ ਨੂੰ ਕਰ ਲਿਆ ਫੋਨ।
ਹਾਂਜੀ ਹਾਂਜੀ
ਟਰੈਕਟਰ ਤੇ ਆਪਾਂ ਲੋਨ ਵੀ ਕਰਾ ਦਿੰਦੇ ਆ, ਪੁਰਾਣਾ ਵੀ ਕੱਟ ਲਾਂਗੇ, ਜਿੰਨੇ ਕੁ ਦਾ ਹੋਇਆ ਉਨੇ ਕੁ ਦੇ ਕੱਟਾਂਗੇ ਬਾਈ, ਨਾ ਘੱਟ ਨਾ ਵੱਧ।
ਹਾਂਜੀ ਹਾਂਜੀ
ਜੇ ਤੁਹਾਨੂੰ ਲੱਗਿਆ ਘੱਟ ਕੱਟ ਲਿਆ ਸ਼ਰਮੇ ਨੇ, ਤੇ ਅੱਠ ਦਿਨ ਦੋਨੇ ਟਰੈਕਟਰ ਰੱਖ ਲਿਓ, ਵੇਚ ਕੇ ਦੇ ਦਿਓ ਪੈਸੇ ਜੇ ਵੱਧ ਵਿਕਦਾ ਹੋਇਆ ਬਾਈ ਕਿਤੇ।
ਹਾਂਜੀ। ਠੀਕ ਹੈ ਜੀ।
ਠੀਕ ਹੈ ਗੱਲ।
ਹਾਂਜੀ ਹਾਂਜੀ।
ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ, ਪੇਜ ਨੂੰ ਕਰ ਲਿਓ ਫੋਲੋ।
ਨੰਬਰ ਬੋਲ ਦਿਓ ਜੀ।
ਤਾਂ Bhullar Talwandi Sabo ala ਤੇ ਸ਼ਰਮਾ ਤਲਵੰਡੀ ਸਾਬੋ ਵਾਲਾ।
ਹਾਂਜੀ। ਠੀਕ ਹੈ ਜੀ।
ਠੀਕ ਹੈ ਗੱਲ।
ਤੇ ਆਪਣਾ ਨੰਬਰ ਬੋਲ।
ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ।
ਠੀਕ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਤੇ ਓਕੇ ਭਰਾ, ਆਪਣੇ ਚੈਨਲ ਨੂੰ ਫੋਲੋ ਕਰ ਲਿਓ ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।